ਪੰਜਾਬੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Kheri news ਚੈਨਲ। ਅੱਜ ਆਪਾਂ ਗੱਲ ਕਰਾਂਗੇ, ਇੱਕ ਫੂਲਕਾ ਸਾਹਿਬ ਨੇ ਆਪਣੀ ਪੇਜ ਦੇ ਉੱਪਰ ਵੀਡੀਓ ਪਾਈ ਆ, ਜੋ ਪੰਜਾਬ ਦੇ ਮਸ਼ਹੂਰ ਬੇਅਦਬੀ ਦੇ ਕੇਸਾਂ ਦੀ ਜਾਣਕਾਰੀ ਰੱਖਦੇ ਨੇ ਐਡਵੋਕੇਟ ਫੂਲਕਾ ਸਾਹਿਬ, ਤੇ ਉਸ ਵੀਡੀਓ ਨੂੰ ਕਾਂਗਰਸ ਦੇ ਕੱਦਾਵਰ ਨੇਤਾ ਪ੍ਰਗਟ ਸਿੰਘ ਨੇ ਵੀ ਆਪਣੀ ਪੇਜ ਦੇ ਉੱਪਰ ਅਪਲੋਡ ਕੀਤਾ ਗਿਆ। ਉਸ ਵੀਡੀਓ ਦੇ ਵਿੱਚ ਫੂਲਕਾ ਸਾਹਿਬ ਨੇ ਦੱਸਿਆ ਕਿ ਕਿਸ ਤਰ੍ਹਾਂ ਪੰਜਾਬ ਦੇ ਬੇਅਦਬੀ ਦੇ ਕੇਸਾਂ ਦੀ ਬੇਅਦਬੀ ਹੋ ਰਹੀ ਆ, ਜਾਂ ਆਪਾਂ ਕਹਿ ਦਈਏ ਬੇਅਦਬੀ ਦੇ ਕੇਸਾਂ ਨੂੰ ਸਹੀ ਢੰਗ ਦੇ ਨਾਲ ਲੜਿਆ ਨਹੀਂ ਜਾ ਰਿਹਾ, ਸਹੀ ਢੰਗ ਦੇ ਨਾਲ ਪੈਰਵਾਈ ਨਹੀਂ ਕੀਤੀ ਜਾ ਰਹੀ। ਪੰਜਾਬ ਦੇ ਵਿੱਚੋਂ ਕੇਸ ਇੱਕ ਇੱਕ ਕਰਕੇ ਸਾਰੇ ਕੇਸ ਬਾਹਰਲੀਆਂ ਸਟੇਟਾਂ ਦੇ ਵਿੱਚ ਟਰਾਂਸਫਰ ਕੀਤੇ ਜਾ ਰਹੇ ਨੇ। ਦਰਅਸਲ ਇੱਕ ਆਪਾਂ ਕਹਿ ਦਈਏ ਮੌਜੂਦਾ, ਠੀਕ ਹੈ, ਕੇਸ ਦੀ ਸੁਣਵਾਈ ਚੱਲ ਰਹੀ ਸੀ, ਮੋਗੇ ਵਾਲਾ ਕੇਸ ਆ। ਉਸ ਕੇਸ ਨੂੰ ਮੋਗੇ ਦੀ ਅਦਾਲਤ ਨੇ ਪੰਜਾਬ ਤੋਂ ਬਾਹਰ ਟਰਾਂਸਫਰ ਕਰਤਾ। ਟਰਾਂਸਫਰ ਕਰਨ ਦੀ ਵਜ੍ਹਾ ਅਦਾਲਤ ਨੇ ਦੇਖੋ ਕੀ ਕਹੀ। ਅਦਾਲਤ ਨੇ ਕਿਹਾ ਕਿ ਪੰਜਾਬ ਦੇ ਵਿੱਚ ਮਾਹੌਲ ਸਹੀ ਨਹੀਂ ਹੈ, ਪੰਜਾਬ ਦੇ ਵਿੱਚ ਇਸ ਕੇਸ ਨੂੰ ਪ੍ਰਭਾਵ ਕੇਸ ਦੀ ਸੁਣਵਾਈ ਨੂੰ ਪ੍ਰਭਾਵਿਤ ਕੀਤਾ ਜਾ ਸਕਦਾ, ਪੰਜਾਬ ਦੇ ਵਿੱਚ ਇੱਕ ਸਾਜ਼ਗਾਰ ਮਾਹੌਲ ਨਹੀਂ ਹੈ। ਦੂਜੇ ਪਾਸੇ ਦੇਖ ਲਓ, ਪੰਜਾਬ ਸਰਕਾਰ ਜੋ ਝਾੜੂ ਵਾਲੇ ਇਹ ਨਹੀਂ ਕਹਿੰਦੇ ਥੱਕਦੇ ਕਿ ਪੰਜਾਬ ਦੇ ਵਿੱਚ ਲਾਅ ਆਰਡਰ ਦੀ ਸਥਿਤੀ ਮਜ਼ਬੂਤ ਆ। ਇਹੀ ਕਹੀ ਜਾਂਦੇ ਨੇ, ਦੇਖੋ ਜੀ ਸਾਡੀ ਤਾਂ ਆਏਂ ਆ, ਪੰਜਾਬ ਦੇ ਵਿੱਚ ਪੱਤਾ ਨਹੀਂ ਹਿੱਲਣ ਦਿੰਦੇ, ਪੰਜਾਬ ਦੇ ਵਿੱਚ ਪੰਜਾਬ ਪੁਲਿਸ ਪੂਰੀ ਮੁਸਤੈਦ ਆ, ਜੇ ਵੋ ਦੇਖ ਲਓ। ਇਸ ਕਰਕੇ ਪੰਜਾਬੀਓ, ਤੁਹਾਡੇ ਸਾਹਮਣੇ ਆ, ਨਵੀਂ ਦੀ ਨਵੀਂ ਨਵਾਂ ਕੇਸ ਆ, ਸਾਰਿਆਂ ਦੇ ਸਾਹਮਣੇ ਫੂਲਕਾ ਸਾਹਿਬ ਨੇ ਲਿਆ ਕੇ ਗੱਲ ਸਾਰੀ ਦੱਸੀ ਆਪਣੇ ਪੇਜ ਦੇ ਉੱਪਰ ਵੀਡੀਓ ਪਾ ਕੇ। ਉਹਨੂੰ ਧਿਆਨ ਨਾਲ ਸੁਣੋ। ਉਹਨਾਂ ਨੇ ਦੱਸਿਆ ਵੀ ਮੋਗੇ ਵਾਲੇ ਕੇਸ ਨੂੰ ਬਾਹਰ ਟਰਾਂਸਫਰ ਕਰਤਾ ਅਤੇ ਉਹਦੀ ਵਜ੍ਹਾ ਕੀ ਦੱਸੀ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਸਾਜ਼ਗਾਰ ਨਹੀਂ ਹੈਗਾ। ਅਤੇ ਇਹ ਗੱਲ ਹੈਗੀ ਆ, ਤੁਸੀਂ ਦੇਖੋ, ਸਤਾਰਾਂ ਮਾਰਚ ਦੋ ਹਜ਼ਾਰ ਪੱਚੀ, ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਅਦਾਲਤ ਨੇ ਕੇਸ ਟਰਾਂਸਫਰ ਕੀਤਾ। ਅੱਜ ਤਕਰੀਬਨ ਤੁਸੀਂ ਦੇਖ ਲਓ ਮਾਰਚ ਤੋਂ ਬਾਅਦ ਅਤੇ ਛੇ ਸੱਤ ਮਹੀਨੇ ਹੋ ਗਏ ਨੇ। ਪੰਜਾਬ ਸਰਕਾਰ ਨੂੰ ਸੱਤ ਮਹੀਨਿਆਂ ਦੇ ਵਿੱਚ ਇੰਨਾ ਟਾਈਮ ਨਹੀਂ ਲੱਗਿਆ ਕਿ ਉਹ ਇਸ ਕੇਸ ਨੂੰ ਹਾਈ ਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰ ਸਕੇ।
ਪੰਜਾਬ ਸਰਕਾਰ ਨੇ ਸੱਤ ਮਹੀਨਿਆਂ ਦਾ ਟਾਈਮ ਲੰਘ ਗਿਆ, ਚੈਲੰਜ ਨਹੀਂ ਕੀਤਾ ਇਸ ਕੇਸ ਨੂੰ ਵੀ ਇਸ ਕੇਸ ਦੀ ਸੁਣਵਾਈ ਪੰਜਾਬ ਦੇ ਵਿੱਚ ਹੋਵੇ। ਹਾਲਾਂਕਿ ਜੋ ਕੇਸ ਦਾ ਲੜ ਰਿਹਾ ਗੁਰਸੇਵਕ ਸਿੰਘ ਆ, ਕੇਸ ਨਾਲ ਸੰਬੰਧਿਤ ਆ, ਉਹਨੇ ਸੁਪਰੀਮ ਕੋਰਟ ਦੇ ਵਿੱਚ ਕੇਸ ਨੂੰ ਚੈਲੰਜ ਕੀਤਾ ਵੀ ਇਹ ਕੇਸ ਆ ਜੋ ਪੰਜਾਬ ਦੇ ਵਿੱਚ ਹੀ ਚੱਲਣਾ ਚਾਹੀਦਾ। ਉਸ ਬੰਦੇ ਨੇ ਆਪਣੇ ਪੱਲਿਓਂ ਆਪਦੀ ਕਮਾਈ, ਨੇਕ ਕਮਾਈ ਦੇ ਵਿੱਚੋਂ ਸੁਪਰੀਮ ਕੋਰਟ ਦੇ ਵਿੱਚ ਵਕੀਲ ਕਰਕੇ ਚੈਲੰਜ ਕਰਤਾ, ਪਰ ਪੰਜਾਬ ਸਰਕਾਰ ਨੇ ਆਪਦੇ ਪੈਰੋਂ, ਆਪਦੇ ਹੱਥੋਂ ਕੋਈ ਪੈਰਵਾਈ ਨਹੀਂ ਕੀਤੀ। ਕੀ ਹੁਣ ਤੁਸੀਂ ਅਜਿਹੀ ਸਰਕਾਰ ਤੋਂ, ਜੇ ਆਪਾਂ ਕਹਿ ਦਈਏ, ਉਮੀਦ ਰੱਖਦੇ ਹੋ ਵੀ ਸਾਨੂੰ ਇਨਸਾਫ ਮਿਲ ਜੂਗਾ? ਨਹੀਂ, ਆਪਾਂ ਨੂੰ ਇੱਥੋਂ ਉਮੀਦ ਹੁਣ ਛੱਡ ਦੇਣੀ ਚਾਹੀਦੀ ਹੈ ਕਿ ਸਾਨੂੰ ਪੰਜਾਬ ਸਰਕਾਰ ਆ ਜੋ ਭਗਵੰਤ ਮਾਨ ਦੀ ਸਰਕਾਰ ਆ, ਸਾਨੂੰ ਇਨਸਾਫ ਨਹੀਂ ਮਿਲੂਗਾ। ਮੈਂ ਤਾਂ ਯਾਰ ਅੱਜ ਤੱਕ ਨਾ ਕਦੇ ਜ਼ਿੰਦਗੀ ਦੇ ਵਿੱਚ ਬੋਲਿਆ ਨਹੀਂ, ਅੱਜ ਲਾਹਨਤਾਂ ਪਾਉਣ ਨੂੰ ਜੀ ਕਰ ਰਿਹਾ ਵੀ ਪੰਜਾਬ ਦੇ ਵਿੱਚ ਕਿੰਨੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ, ਕਿੰਨੇ ਗੁਰੂ ਘਰ ਬਣੇ ਹੋਏ ਨੇ ਯਾਰ, ਥਾਂ ਥਾਂ ਗੁਰੂ ਘਰ ਖੋਲ੍ਹੀ ਬੈਠੇ ਨੇ ਸਿੱਖ, ਠੀਕ ਹੈ ਨਾ, ਥਾਂ ਥਾਂ ਸੰਸਥਾਵਾਂ ਬਣੀਆਂ ਪਈਆਂ ਨੇ, ਸਮਾਜ ਸੇਵੀ ਸੰਸਥਾਵਾਂ ਬਣੀਆਂ ਪਈਆਂ, ਧਾਰਮਿਕ ਸੰਸਥਾਵਾਂ ਬਣੀਆਂ ਪਈਆਂ ਨੇ, ਅਲੱਗ ਅਲੱਗ ਪ੍ਰੋਗਰਾਮ ਕਰਵਾਏ ਜਾ ਰਹੇ ਨੇ। ਕਿ ਯਾਰ ਅਸੀਂ ਆਪਣੇ ਬਾਪੂ ਦੀ ਹੋਈ ਬੇਅਦਬੀ ਦੇ ਕੇਸਾਂ ਦੀ ਪੈਰਵਾਈ ਨਹੀਂ ਕਰ ਸਕਦੇ ਯਾਰ? ਹੱਕ ਬਣਦਾ ਸੀ। ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਮੈਂ ਇਹ ਕਹਿਣਾ ਕਿੰਨੇ ਧਾਰਮਿਕ ਜੋ ਇੱਥੇ ਹੈਗੇ ਨੇ, ਜੋ ਹੈਗੇ ਨੇ ਕਥਾ ਕੀਰਤਨ ਕਰਦੇ ਨੇ ਜਾਂ ਕਹਿੰਦੇ ਨੇ ਅਸੀਂ ਸਿੱਖੀ ਦਾ ਪ੍ਰਚਾਰ ਕਰਦੇ ਹਾਂ, ਯਾਰ ਉਹ ਕਿੱਥੇ ਮਰ ਗਏ? ਹੱਕ ਨਹੀਂ ਬਣਦਾ ਯਾਰ ਤੁਸੀਂ ਆਪਣੇ ਬਾਪੂ ਦੀ ਹੋਈ ਬੇਅਦਬੀ ਦੇ ਕੇਸਾਂ ਦੀ ਸੁਣਵਾਈ 'ਤੇ ਧਿਆਨ ਨਹੀਂ ਦੇ ਰਹੇ ਯਾਰ, ਤੁਸੀਂ ਸਵਾਹ ਇਨਸਾਫ ਲੈ ਲਓਗੇ? ਹੱਕ ਬਣਦਾ ਸੀ ਇਕੱਲੇ ਇਕੱਲੇ ਕੇਸ ਨੂੰ ਅੱਡੋ ਵੱਡ ਵੰਡ ਲੈਂਦੇ। ਜੇ ਦਸ ਸੰਸਥਾਵਾਂ ਨੇ ਪੰਜਾਬ ਦੇ ਵਿੱਚ, ਦਸ ਕੇਸ ਚੱਲਦੇ ਆ, ਉਹਨਾਂ ਨੂੰ ਵੰਡ ਲੈਂਦੇ ਵੀ ਆਹ ਕੇਸ ਦੀ ਭਾਈ ਤੂੰ ਸੁਣਵਾਈ ਕਰ, ਆਹ ਕੇਸ ਦੀ ਮੈਂ ਪੈਰਵਾਈ ਕਰਦਾ, ਇਹਦੀ ਆਹ ਪੈਰਵਾਈ ਕਰੂਗਾ, ਗਵਾਹ ਭੁਗਤਾਉਣੇ ਨੇ, ਵਕੀਲ ਨੂੰ ਮਿਲਣਾ, ਕਿਹੜੀ ਤਰੀਕ 'ਤੇ ਕੀ ਹੋਇਆ, ਕਿਹੜੀ 'ਤੇ ਕੀ ਹੋਇਆ, ਬਿਆਨ ਕਰਵਾਉਣੇ ਨੇ, ਕਿਹਦੇ ਬਿਆਨ ਕਰਵਾਉਣੇ ਨੇ, ਕਿੱਥੋਂ, ਜੇ ਕੁਛ ਤਾਂ ਪਤਾ ਲੱਗੇ। ਕੇਸ ਚੱਲੀ ਜਾਂਦਾ ਵੀਰੇ, ਜਿਹਤੇ ਪਈ ਹੋਈ ਆ, ਜਿਹਦੇ ਨਾਂ ਵਿੱਚ ਹੋਇਆ ਹੋਇਆ ਨਾਮਜ਼ਦ, ਉਹ ਤੋਂ ਜਿੰਨਾ ਕੁ ਜ਼ੋਰ ਲੱਗਦਾ ਉਹ ਅਗਲਾ ਚੱਲੀ ਜਾਂਦਾ ਵੀਰੇ। ਉਹ ਵਕੀਲ ਕੋਲੇ ਜਾ ਆਉਂਦਾ, ਹਾਜ਼ਰੀ ਲਵਾਏ ਆਉਂਦਾ, ਜਿਵੇਂ ਵਕੀਲ ਕਹਿੰਦਾ ਉਹਨਾਂ ਕਰੇ ਕਰਿਆ ਆਉਂਦਾ। ਉਹ ਤਾਂ ਰੱਬ ਆਸਰੇ ਛੱਡੀਆਂ ਹੋਈਆਂ ਨੇ ਡੋਰਾਂ। ਫਿਰ ਕਾਹਨੂੰ ਯਾਰ ਤੁਸੀਂ ਐਵੇਂ ਤੁਰੇ ਫਿਰਦੇ ਹੋ ਵੀ ਮੈਂ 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 ਕਰਦੇ ਤੁਰੇ ਫਿਰਦੇ ਹੋ ਵੀ ਮੇਰੀ ਸੰਸਥਾ ਅਸੀਂ ਐਂ ਕਰਦੇ ਹਾਂ, ਮੇਰੀ ਸੰਸਥਾ ਅਸੀਂ ਐਂ ਕਰਦੇ ਹਾਂ, ਮੇਰੀ ਸੰਸਥਾ ਅਸੀਂ ਇੰਨਿਆਂ ਨੂੰ ਪੱਗ ਬੰਨ੍ਹਣੀ ਸਿਖਾਤੀ, ਅਸੀਂ ਇੰਨਿਆਂ ਨੂੰ ਅੰਮ੍ਰਿਤ ਛਕਾ ਤਾ, ਅਸੀਂ ਇੰਨਿਆਂ ਨੂੰ ਗੁਰਬਾਣੀ ਦੇ ਲੜ ਲਾ ਤਾ, ਅਸੀਂ ਇੰਨਿਆਂ ਨੂੰ ਕੀਰਤਨ ਕਰਨ ਲਾ ਤਾ। ਯਾਰ ਛੱਡੋ, ਸਾਰਾ ਕੁਛ ਤੁਹਾਡਾ ਵਿਅਰਥ ਆ। ਇੱਕ ਗੱਲ ਸੋਚੋ, ਜੇ ਕਿਤੇ ਤੁਹਾਡੇ ਸਕੇ ਪਿਓ ਦੇ ਸਿਰ 'ਤੇ ਟੰਬਾ ਮਾਰ ਕੇ ਚਾਰ ਟਾਂਕੇ ਲੱਗੇ ਹੁੰਦੇ ਨਾ, ਅੱਜ ਨੂੰ ਤੁਸੀਂ ਆ ਬਰੋਬਰ ਦੇ ਅੱਠ ਟਾਂਕੇ ਲਾਏ ਹੋਣੇ ਤੀ ਅਗਲੇ ਦੇ ਸਿਰ 'ਤੇ। ਉਹ ਹੁੰਦਾ ਬਾਪੂ ਦੀ ਉਹ, ਐਵੇਂ ਬਾਪੂ ਕਹੀ ਜਾਂਦੇ ਹੋ ਫਿਰ, ਕਿਉਂ ਕਹਿੰਦੇ ਹੋ ਬਾਪੂ? ਛੱਡੋ ਖਹਿੜਾ ਵੀ ਸਾਡਾ ਬਾਪੂ ਨਹੀਂ ਹੈਗਾ, ਸਾਡਾ ਤਾਂ ਆ ਜਿਹੜਾ ਘਰੇ ਬੈਠੇ ਇਹੀ ਬਾਪੂ ਆ। ਪਦਵੀ ਤਾਂ ਆਪਾਂ ਉਹਨੂੰ ਬਾਪੂ ਦੀ ਦੇਈ ਬੈਠੇ ਆ ਯਾਰ, ਉਹਦੀ ਖਾਤਰ ਕੋਈ ਤੁਰ ਨਹੀਂ ਰਿਹਾ। ਪਹਿਲਾਂ ਇੱਕ ਗੱਲ ਦੇਖੋ, ਉਸ ਟਾਈਮ ਤੋਂ ਤੇ ਤਿੰਨ ਸਾਢੇ ਤਿੰਨ ਕਰੋੜ ਦੀ ਆਬਾਦੀ ਆ ਯਾਰ, ਕੀ ਹੱਕ ਨਹੀਂ ਤੀ ਬਣਦਾ? ਜਿਹੜੇ ਪ੍ਰਚਾਰਕ ਨੇ ਮੂਹਰੇ ਤੁਰੇ ਫਿਰਦੇ ਨੇ, ਇਹਨਾਂ ਦਾ ਹੱਕ ਬਣਦਾ ਤੀ ਕੋਈ ਪ੍ਰੋਗਰਾਮ ਉਲੀਕਦੇ। ਆਹ ਹੋ ਗਿਆ ਸਿਮਰਨਜੀਤ ਮਾਨ ਹੋ ਗਿਆ ਯਾਰ, ਢੱਡਰੀਆਂ ਵਾਲਾ ਹੋ ਗਿਆ ਅਤੇ ਉਹ ਕਥਾਵਾਚਕ ਹੋ ਗਿਆ, ਹੋਰ ਮਾਝੀ ਹੋ ਗਿਆ, ਬਹੁਤ ਬੰਦੇ ਨੇ ਯਾਰ ਜਿਹੜੇ ਸਿੱਖ ਕਹਾਉਂਦੇ ਨੇ ਆਪਦੇ ਆਪ ਨੂੰ, ਠੀਕ ਹੈ ਨਾ, ਵੀ ਸਾਡੀਆਂ ਧਾਰਮਿਕ ਸੰਸਥਾਵਾਂ ਬਣੀਆਂ ਹੋਈਆਂ ਨੇ, ਅਸੀਂ ਸਿੱਖ ਉਹ ਆ, ਠੀਕ ਹੈ ਨਾ। ਉਹ ਦਾਦੂਵਾਲ ਹੋ ਗਿਆ, ਹੱਕ ਬਣਦਾ ਤੀ ਤੁਹਾਡਾ ਲੜਾਈ ਲੜਨ ਦਾ। ਤੁਹਾਨੂੰ ਤਾਂ ਕੇਸਾਂ ਦਾ ਨਹੀਂ ਪਤਾ ਕਿੱਥੇ ਕੀ ਹੋ ਰਿਹਾ। ਵੀਰੇ, ਮੇਰੀ ਹਾਲੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਇਹ ਨਹੀਂ ਕਰਦੇ ਪੱਗਾਂ ਦਾੜ੍ਹੀਆਂ ਵਾਲੇ, ਇਹ ਧਾਰਮਿਕ ਸੰਸਥਾ ਵਾਲੇ ਨਹੀਂ ਕੇਸਾਂ ਦੀ ਪੈਰਵਾਈ ਕਰਦੇ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਨੰਬਰ ਲਿਖੋ। ਆਪਾਂ ਮਰ ਗਏ ਯਾਰ, ਮੈਂ ਤਾਂ ਵੀਰੇ ਤਿਆਰ ਆ, ਮੈਂ ਤਾਂ ਜਿੰਨਾ ਹੋ ਸਕਿਆ ਕਰੂੰਗਾ, ਲੜੂੰਗਾ। ਮੈਂ ਕੇਸਾਂ ਦਾ ਪਤਾ ਕਰਦਾ ਵੀ ਕਿਹੜਾ ਕੇਸ ਕਿੱਥੇ ਚੱਲਦਾ, ਜਿੰਨੀ ਕੁ ਜਾਣਕਾਰੀ ਮੈਨੂੰ ਮਿਲੀ, ਜਿੰਨੀ ਕੁ ਹੈਲਪ ਹੋ ਸਕੀ, ਫਾਈਨੈਂਸ਼ੀਅਲ ਤੌਰ 'ਤੇ ਵੀ ਲਾ ਲਾ, ਆਪਦੇ ਤੌਰ 'ਤੇ ਵੀ ਲਾ ਲਾ, ਮੈਂ ਤਾਂ ਕਰਨ ਲਈ ਤਿਆਰ ਆ। ਮੈਂ ਤਾਂ ਇਹ ਕਹਿਣਾ ਵੀਰੇ ਉੱਠੋ ਪਲੀਜ਼, ਕਮੈਂਟਾਂ ਦੇ ਵਿੱਚ ਨੰਬਰ ਦਿਓ, ਆਪਾਂ ਉੱਠ ਕੇ ਇਹ ਫੂਲਕਾ ਸਾਹਿਬ ਨੇ ਜੋ ਆਪਾਂ ਨੂੰ ਦੱਸਿਆ ਵੀ ਕੇਸ ਬਾਹਰ ਜਾ ਰਹੇ ਨੇ, ਆਪਾਂ ਇਹਨਾਂ ਕੇਸਾਂ ਨੂੰ ਬਾਹਰ ਜਾਣ ਤੋਂ ਰੋਕੀਏ, ਪੰਜਾਬ ਦੇ ਵਿੱਚ ਸੁਣਵਾਈ ਹੋ ਸਕੇ। ਇਸ ਲਈ ਬੀੜਾ ਚੁੱਕਣਾ ਹੀ ਪੈਣਾ, ਇਹਨਾਂ ਤੋਂ ਆਸ ਛੱਡ ਦਿਓ, ਆਪਾਂ ਆਪਣੇ 'ਤੇ ਆਪ ਬੀੜਾ ਚੁੱਕੋ। ਸੋ ਮੈਂ ਕੋਈ ਬੜਾ ਸਿਆਣਾ ਨਹੀਂ ਹੈਗਾ, ਮੈਂ ਤੁਹਾਤੋਂ ਸਾਰਿਆਂ ਤੋਂ ਛੋਟਾ ਵੀਰੇ, ਠੀਕ ਹੈ ਨਾ, ਪਰ ਮੈਨੂੰ ਗਿਆਨ ਅੱਜ ਆ ਗਿਆ ਇਹ ਵੀਡੀਓ ਦੇਖ ਕੇ। ਮੈਂ ਬਹੁਤ ਕੁਛ ਲੱਭਿਆ, ਬਹੁਤ ਕੁਛ ਦੇਖਿਆ, ਬਹੁਤ ਕੁਛ ਸਰਚ ਕਰਿਆ ਅਤੇ ਇੱਥੇ ਇਸੇ ਨਤੀਜੇ 'ਤੇ ਪਹੁੰਚਿਆ ਵੀ ਆਪਾਂ ਆਪ ਆਪ ਪੈਰਵਾਈ ਕਰੋ, ਛੱਡ ਦਿਓ ਸਾਰਾ ਕੁਛ ਯਾਰ, ਛੱਡ ਦਿਓ ਇਹਨਾਂ ਦੀਆਂ ਆਸਾਂ, ਠੀਕ ਹੈ ਨਾ। ਸੋ ਜੋ ਮੇਰੇ ਵੀਰ ਮੇਰੇ ਨਾਲ ਸਹਿਮਤ ਨੇ, ਹੈ ਨਾ, ਠੀਕ ਹੈ ਨਾ, ਵੀ ਆਪਾਂ ਪੈਰਵਾਈ ਆਪ ਕਰੀਏ, ਪਤਾ ਕਰੀਏ ਕਿੱਥੇ ਕੇਸ ਹੈ, ਕਿਵੇਂ ਹੈਗਾ, ਕਿਵੇਂ ਨਾ, ਆਪਾਂ ਆਪਦੇ ਪੰਜ ਸੱਤ ਬੰਦੇ ਤਿਆਰ ਕਰਕੇ ਜਾਂ ਕੋਰਟਾਂ ਦੇ ਵਿੱਚੋਂ।